ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਦਰਅਸਲ ਪਾਕਿਸਤਾਨ ਨੂੰ ਭਾਰਤ ਦੇ ਨਾਲ ਪੰਗਾ ਲੈਣਾ ਹੁਣ ਮਹਿੰਗਾ ਪੈ ਗਿਆ। ਅੰਤਰਰਾਸ਼ਟਰੀ ਦੇਸ਼ਾਂ ਦੇ ਕੋਲੋਂ ਲੋਨ ਮੰਗੇ ਜਾ ਰਹੇ ਨੇ, ਕਰਜ਼ੇ ਮੰਗੇ ਜਾ ਰਹੇ ਨੇ ਕਿ ਜੋ ਵੀ ਇਸ ਜੰਗ ਦੇ ਵਿੱਚ ਉਹਨਾਂ ਦਾ ਲਾਸ ਹੋਇਆ, ਨੁਕਸਾਨ ਹੋਇਆ, ਉਸ ਦੀ ਭਰਪਾਈ ਵਾਸਤੇ ਅੰਤਰਰਾਸ਼ਟਰੀ ਦੇਸ਼ਾਂ ਦੇ ਕੋਲੋਂ ਪਾਕਿਸਤਾਨ ਨੇ ਹੁਣ ਮਦਦ ਮੰਗੀ ਹੈ। ਤਾਂ ਇਸ ਵੇਲੇ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਦਰਅਸਲ ਭਾਰਤ ਦੀ ਜਵਾਬੀ ਕਾਰਵਾਈ ਤੋਂ ਬਾਅਦ ਪਾਕਿਸਤਾਨ ਨੇ ਅੰਤਰਰਾਸ਼ਟਰੀ ਭਾਈਵਾਲਾਂ ਤੋਂ ਕਰਜ਼ਾ ਮੰਗਿਆ, ਮਾਮਲੇ ਨੂੰ ਸ਼ਾਂਤ ਕਰਵਾਉਣ ਦੀ ਹੈ ਜਿਹੜੀ ਅਪੀਲ ਕੀਤੀ ਹੈ। ਤਾਂ ਬਿਲਕੁਲ ਇਸ ਵੇਲੇ ਦੀ ਵੱਡੀ ਅਪਡੇਟ ਸਭ ਤੋਂ ਪਹਿਲਾਂ S M Z News ਤੇ ਦੱਸ ਦਿੰਦੇ ਹਾਂ ਕਿ ਪਾਕਿਸਤਾਨ ਨੇ ਅੰਤਰਰਾਸ਼ਟਰੀ ਦੇਸ਼ਾਂ ਦੇ ਕੋਲੋਂ ਕਰਜ਼ਾ ਮੰਗਣ ਦੀ ਅਪੀਲ ਕੀਤੀ ਹੈ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਪਾਕਿਸਤਾਨ ਨੇ ਭਾਰਤ ਦੇ ਨਾਲ ਪੰਗਾ ਤਾਂ ਲੈ ਲਿਆ, ਹੁਣ ਪੰਗਾ ਲੈਣਾ ਜਿਹੜਾ ਪਾਕਿਸਤਾਨ ਨੂੰ ਮਹਿੰਗਾ ਪੈ ਗਿਆ, ਕਿਉਂਕਿ ਜੰਗ ਲੱਗਣ ਲਈ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਆ ਕਿ ਅਰਥ ਵਿਵਸਥਾ ਜਿਹੜੀ ਉਹ ਸਟਰੋਂਗ ਹੋਣੀ ਬਹੁਤ ਜ਼ਰੂਰੀ ਹੈ। ਅਰਥ ਵਿਵਸਥਾ ਕਿਸ ਤਰ੍ਹਾਂ ਦੀ ਹੈ ਕਿਸੇ ਦੇਸ਼ ਦੀ, ਇਹ ਨਿਰਭਰ ਕਰਦਾ ਹੈ ਕਿ ਤੁਸੀਂ ਜੰਗ ਕਿਸ ਤਰੀਕੇ ਦੇ ਨਾਲ ਲੜ ਸਕਦੇ ਹੋ ਜਾਂ ਫਿਰ ਜਿੱਤ ਸਕਦੇ ਹੋ। ਤਾਂ ਪਾਕਿਸਤਾਨ ਜੋ ਅਜੇ ਵੀ ਸੱਤ ਮਈ ਨੂੰ ਭਾਰਤ ਦੇ ਅੱਤਵਾਦੀ ਕੈਂਪਾਂ ਦੇ ਹਮਲੇ ਤੋਂ ਉੱਭਰਿਆ ਨਹੀਂ ਹੈ, ਇਸ ਦੇ ਲਈ ਇੱਕ ਹੋਰ ਪ੍ਰੀਖਿਆ ਦੀ ਉਡੀਕ ਕਰ ਰਿਹਾ। ਪੈਸਿਆਂ ਦੀ ਤੰਗੀ ਚੱਲ ਰਿਹਾ ਪਾਕਿਸਤਾਨ ਨੌਂ ਮਈ ਨੂੰ I M F ਦੇ ਕਰਜ਼ਕਾਰੀ ਬੋਰਡ ਨੂੰ ਐਕਸਟੈਂਡ ਫੀਲਡ ਸਹੂਲਤ E F F ਦੀ ਪਹਿਲੀ ਸਮੀਖਿਆ ਲਈ ਮਿਲਣ ਵਾਲਾ ਹੈ, ਕਿਉਂਕਿ ਪਾਕਿਸਤਾਨ I M F ਤੋਂ ਹੋਰ ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਦੀ ਹੈ ਜਿਹੜੀ ਮੰਗ ਕਰ ਰਿਹਾ। ਮੀਟਿੰਗ ਹੋਰ ਵੀ ਮਹੱਤਵਪੂਰਨ ਰੱਖਦੀ ਹੈ ਕਿਉਂਕਿ ਭਾਰਤ ਦੇ ਆਪਰੇਸ਼ਨ ਸਿੰਦੂਰ ਤੋਂ ਕੁਝ ਦਿਨ ਬਾਅਦ ਆਈ ਹੈ, ਜਿਸ ਨੇ ਪਾਕਿਸਤਾਨ ਅਤੇ ਪਾਕਿਸਤਾਨ ਦੇ ਕਬਜ਼ੇ ਵਾਲੇ ਕਸ਼ਮੀਰ ਦੇ ਵਿੱਚ ਨੌ ਅੱਤਵਾਦੀ ਟਿਕਾਣਿਆਂ ਨੂੰ ਤਬਾਹ ਕਰ ਦਿੱਤਾ ਸੀ। ਤਾਂ ਭਾਰਤ ਨੇ ਪਾਕਿਸਤਾਨ ਨੂੰ ਦਿੱਤੀ ਜਾਣ ਵਾਲੀ ਵਿੱਤੀ ਸਹਾਇਤਾ ਤੇ I M F ਦੇ ਕੋਲ ਇਤਰਾਜ਼ ਉਠਾਇਆ। ਭਾਰਤ ਨੇ ਕਿਹਾ ਫੰਡ ਸਿੱਧੇ ਤੌਰ ਤੇ ਦੇਸ਼ ਨੂੰ ਘਰੇਲੂ ਸਰੋਤਾਂ ਨੂੰ ਆਪਣੇ ਫੌਜੀ ਖੂਫੀਆ ਤੰਤਰ I S I ਸਮੇਤ ਅਤੇ ਲਸ਼ਕਰ ਏ ਤੋਇਬਾ ਯਾਨੀ ਕਿ E L T ਅਤੇ ਜੈਸ਼ ਏ ਮੁਹੰਮਦ ਵਰਗੇ ਅੱਤਵਾਦੀ ਸਮੂਹਾਂ ਵੱਲ ਮੋੜਨ ਦੇ ਯੋਗ ਬਣਾਉਂਦੇ ਨੇ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਤੇਈ ਦੇ ਵਿੱਚ ਪਾਕਿਸਤਾਨ ਨੇ I M F ਤੋਂ ਸੱਤ ਬਿਲੀਅਨ ਡਾਲਰ ਦਾ ਬੇਲ ਆਊਟ ਪ੍ਰਾਪਤ ਕੀਤਾ ਸੀ, ਜਿਸ ਤੋਂ ਬਾਅਦ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਜਲਵਾਯੂ ਲਚਕਤਾ ਦਾ ਸਮਰਥਨ ਕਰਨ ਲਈ ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਨੇ ਜਿਹੜੇ ਵਾਧੂ ਦਿੱਤੇ ਗਏ ਸੀ। ਲਗਭਗ ਡਾਲਰ ਨੇ ਜਿਹੜੇ ਤਿੰਨ ਸੌ ਪੰਜਾਹ ਬਿਲੀਅਨ ਦੀ ਮਾਮੂਲੀ ਆਰਥਿਕਤਾ ਵਾਲੇ ਦੇਸ਼ ਲਈ ਮਹੱਤਵਪੂਰਨ ਰਕਮਾਂ ਨੇ। ਤਾਂ ਬਿਲਕੁਲ ਅਪਡੇਟ ਤੁਹਾਨੂੰ ਦੇ ਦਿੱਤੀ ਹੈ ਕਿ ਪਾਕਿਸਤਾਨ ਹੈ ਜਿਹੜਾ ਜਿਸ ਵੇਲੇ ਜੰਗ ਦੀ ਉਸਦੇ ਵੱਲੋਂ ਤਿਆਰੀ ਲਗਾਤਾਰ ਹੋ ਰਹੀ ਹੈ, ਭਾਰਤ ਨੂੰ ਨਿਸ਼ਾਨਾ ਲਗਾਤਾਰ ਬਣਾਇਆ ਜਾ ਰਿਹਾ, ਪਰ ਭਾਰਤੀ ਫੌਜ ਨੇ ਕਾਰਵਾਈ ਕੀਤੀ ਹੈ। ਸਾਰੀਆਂ ਕੋਸ਼ਿਸ਼ਾਂ ਪਾਕਿਸਤਾਨ ਦੀਆਂ ਨੇ ਜਿਹੜੀਆਂ ਉਹ ਨਾਕਾਮ ਕਰ ਦਿੱਤੀਆਂ ਨੇ।
ਤਾਂ ਬਿਲਕੁਲ ਹੁਣ ਪਾਕਿਸਤਾਨ ਹੈ ਜਿਹੜਾ ਕਰਜ਼ਾ ਮੰਗਣ ਲਈ ਮਜਬੂਰ ਹੋ ਗਿਆ। ਆ ਤਾਂ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਕਿਸ ਤਰੀਕੇ ਉਹਨਾਂ ਨੇ Government of Pakistan official website ਤੇ, ਅਫੀਸ਼ੀਅਲ ਪੇਜ ਦੇ ਉੱਤੇ ਉਹਨਾਂ ਨੇ ਜਾਣਕਾਰੀ ਦਿੱਤੀ ਹੈ, ਜਿਸ ਤੋਂ ਸਿੱਧੇ ਸਿੱਧੇ ਤੌਰ ਤੇ ਪਤਾ ਲੱਗਦਾ ਹੈ ਕਿ ਪਾਕਿਸਤਾਨ ਦੀ ਜਿਹੜੀ ਅਰਥ ਵਿਵਸਥਾ ਹੁਣ ਹੋਰ ਵੀ ਜ਼ਿਆਦਾ ਕਮਜ਼ੋਰ ਹੋ ਗਈ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਇਸ ਵੇਲੇ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਦਰਅਸਲ ਪਾਕਿਸਤਾਨ ਨੂੰ ਭਾਰਤ ਦੇ ਨਾਲ ਪੰਗਾ ਲੈਣਾ ਹੁਣ ਮਹਿੰਗਾ ਪੈ ਗਿਆ। ਅੰਤਰਰਾਸ਼ਟਰੀ ਦੇਸ਼ਾਂ ਦੇ ਕੋਲੋਂ ਲੋਨ ਮੰਗੇ ਜਾ ਰਹੇ ਨੇ, ਕਰਜ਼ੇ ਮੰਗੇ ਜਾ ਰਹੇ ਨੇ ਕਿ ਜੋ ਵੀ ਇਸ ਜੰਗ ਦੇ ਵਿੱਚ ਉਹਨਾਂ ਦਾ ਲਾਸ ਹੋਇਆ, ਨੁਕਸਾਨ ਹੋਇਆ, ਉਸ ਦੀ ਭਰਪਾਈ ਵਾਸਤੇ ਅੰਤਰਰਾਸ਼ਟਰੀ ਦੇਸ਼ਾਂ ਦੇ ਕੋਲੋਂ ਪਾਕਿਸਤਾਨ ਨੇ ਹੁਣ ਮਦਦ ਮੰਗੀ ਹੈ। ਤਾਂ ਇਸ ਵੇਲੇ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਦਰਅਸਲ ਭਾਰਤ ਦੀ ਜਵਾਬੀ ਕਾਰਵਾਈ ਤੋਂ ਬਾਅਦ ਪਾਕਿਸਤਾਨ ਨੇ ਅੰਤਰਰਾਸ਼ਟਰੀ ਭਾਈਵਾਲਾਂ ਤੋਂ ਕਰਜ਼ਾ ਮੰਗਿਆ, ਮਾਮਲੇ ਨੂੰ ਸ਼ਾਂਤ ਕਰਵਾਉਣ ਦੀ ਹੈ ਜਿਹੜੀ ਅਪੀਲ ਕੀਤੀ ਹੈ। ਤਾਂ ਬਿਲਕੁਲ ਇਸ ਵੇਲੇ ਦੀ ਵੱਡੀ ਅਪਡੇਟ ਸਭ ਤੋਂ ਪਹਿਲਾਂ S M Z News ਤੇ ਦੱਸ ਦਿੰਦੇ ਹਾਂ ਕਿ ਪਾਕਿਸਤਾਨ ਨੇ ਅੰਤਰਰਾਸ਼ਟਰੀ ਦੇਸ਼ਾਂ ਦੇ ਕੋਲੋਂ ਕਰਜ਼ਾ ਮੰਗਣ ਦੀ ਅਪੀਲ ਕੀਤੀ ਹੈ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਪਾਕਿਸਤਾਨ ਨੇ ਭਾਰਤ ਦੇ ਨਾਲ ਪੰਗਾ ਤਾਂ ਲੈ ਲਿਆ, ਹੁਣ ਪੰਗਾ ਲੈਣਾ ਜਿਹੜਾ ਪਾਕਿਸਤਾਨ ਨੂੰ ਮਹਿੰਗਾ ਪੈ ਗਿਆ, ਕਿਉਂਕਿ ਜੰਗ ਲੱਗਣ ਲਈ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਆ ਕਿ ਅਰਥ ਵਿਵਸਥਾ ਜਿਹੜੀ ਉਹ ਸਟਰੋਂਗ ਹੋਣੀ ਬਹੁਤ ਜ਼ਰੂਰੀ ਹੈ। ਅਰਥ ਵਿਵਸਥਾ ਕਿਸ ਤਰ੍ਹਾਂ ਦੀ ਹੈ ਕਿਸੇ ਦੇਸ਼ ਦੀ, ਇਹ ਨਿਰਭਰ ਕਰਦਾ ਹੈ ਕਿ ਤੁਸੀਂ ਜੰਗ ਕਿਸ ਤਰੀਕੇ ਦੇ ਨਾਲ ਲੜ ਸਕਦੇ ਹੋ ਜਾਂ ਫਿਰ ਜਿੱਤ ਸਕਦੇ ਹੋ। ਤਾਂ ਪਾਕਿਸਤਾਨ ਜੋ ਅਜੇ ਵੀ ਸੱਤ ਮਈ ਨੂੰ ਭਾਰਤ ਦੇ ਅੱਤਵਾਦੀ ਕੈਂਪਾਂ ਦੇ ਹਮਲੇ ਤੋਂ ਉੱਭਰਿਆ ਨਹੀਂ ਹੈ, ਇਸ ਦੇ ਲਈ ਇੱਕ ਹੋਰ ਪ੍ਰੀਖਿਆ ਦੀ ਉਡੀਕ ਕਰ ਰਿਹਾ। ਪੈਸਿਆਂ ਦੀ ਤੰਗੀ ਚੱਲ ਰਿਹਾ ਪਾਕਿਸਤਾਨ ਨੌਂ ਮਈ ਨੂੰ I M F ਦੇ ਕਰਜ਼ਕਾਰੀ ਬੋਰਡ ਨੂੰ ਐਕਸਟੈਂਡ ਫੀਲਡ ਸਹੂਲਤ E F F ਦੀ ਪਹਿਲੀ ਸਮੀਖਿਆ ਲਈ ਮਿਲਣ ਵਾਲਾ ਹੈ, ਕਿਉਂਕਿ ਪਾਕਿਸਤਾਨ I M F ਤੋਂ ਹੋਰ ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਦੀ ਹੈ ਜਿਹੜੀ ਮੰਗ ਕਰ ਰਿਹਾ। ਮੀਟਿੰਗ ਹੋਰ ਵੀ ਮਹੱਤਵਪੂਰਨ ਰੱਖਦੀ ਹੈ ਕਿਉਂਕਿ ਭਾਰਤ ਦੇ ਆਪਰੇਸ਼ਨ ਸਿੰਦੂਰ ਤੋਂ ਕੁਝ ਦਿਨ ਬਾਅਦ ਆਈ ਹੈ, ਜਿਸ ਨੇ ਪਾਕਿਸਤਾਨ ਅਤੇ ਪਾਕਿਸਤਾਨ ਦੇ ਕਬਜ਼ੇ ਵਾਲੇ ਕਸ਼ਮੀਰ ਦੇ ਵਿੱਚ ਨੌ ਅੱਤਵਾਦੀ ਟਿਕਾਣਿਆਂ ਨੂੰ ਤਬਾਹ ਕਰ ਦਿੱਤਾ ਸੀ। ਤਾਂ ਭਾਰਤ ਨੇ ਪਾਕਿਸਤਾਨ ਨੂੰ ਦਿੱਤੀ ਜਾਣ ਵਾਲੀ ਵਿੱਤੀ ਸਹਾਇਤਾ ਤੇ I M F ਦੇ ਕੋਲ ਇਤਰਾਜ਼ ਉਠਾਇਆ। ਭਾਰਤ ਨੇ ਕਿਹਾ ਫੰਡ ਸਿੱਧੇ ਤੌਰ ਤੇ ਦੇਸ਼ ਨੂੰ ਘਰੇਲੂ ਸਰੋਤਾਂ ਨੂੰ ਆਪਣੇ ਫੌਜੀ ਖੂਫੀਆ ਤੰਤਰ I S I ਸਮੇਤ ਅਤੇ ਲਸ਼ਕਰ ਏ ਤੋਇਬਾ ਯਾਨੀ ਕਿ E L T ਅਤੇ ਜੈਸ਼ ਏ ਮੁਹੰਮਦ ਵਰਗੇ ਅੱਤਵਾਦੀ ਸਮੂਹਾਂ ਵੱਲ ਮੋੜਨ ਦੇ ਯੋਗ ਬਣਾਉਂਦੇ ਨੇ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਤੇਈ ਦੇ ਵਿੱਚ ਪਾਕਿਸਤਾਨ ਨੇ I M F ਤੋਂ ਸੱਤ ਬਿਲੀਅਨ ਡਾਲਰ ਦਾ ਬੇਲ ਆਊਟ ਪ੍ਰਾਪਤ ਕੀਤਾ ਸੀ, ਜਿਸ ਤੋਂ ਬਾਅਦ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਜਲਵਾਯੂ ਲਚਕਤਾ ਦਾ ਸਮਰਥਨ ਕਰਨ ਲਈ ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਨੇ ਜਿਹੜੇ ਵਾਧੂ ਦਿੱਤੇ ਗਏ ਸੀ। ਲਗਭਗ ਡਾਲਰ ਨੇ ਜਿਹੜੇ ਤਿੰਨ ਸੌ ਪੰਜਾਹ ਬਿਲੀਅਨ ਦੀ ਮਾਮੂਲੀ ਆਰਥਿਕਤਾ ਵਾਲੇ ਦੇਸ਼ ਲਈ ਮਹੱਤਵਪੂਰਨ ਰਕਮਾਂ ਨੇ। ਤਾਂ ਬਿਲਕੁਲ ਅਪਡੇਟ ਤੁਹਾਨੂੰ ਦੇ ਦਿੱਤੀ ਹੈ ਕਿ ਪਾਕਿਸਤਾਨ ਹੈ ਜਿਹੜਾ ਜਿਸ ਵੇਲੇ ਜੰਗ ਦੀ ਉਸਦੇ ਵੱਲੋਂ ਤਿਆਰੀ ਲਗਾਤਾਰ ਹੋ ਰਹੀ ਹੈ, ਭਾਰਤ ਨੂੰ ਨਿਸ਼ਾਨਾ ਲਗਾਤਾਰ ਬਣਾਇਆ ਜਾ ਰਿਹਾ, ਪਰ ਭਾਰਤੀ ਫੌਜ ਨੇ ਕਾਰਵਾਈ ਕੀਤੀ ਹੈ। ਸਾਰੀਆਂ ਕੋਸ਼ਿਸ਼ਾਂ ਪਾਕਿਸਤਾਨ ਦੀਆਂ ਨੇ ਜਿਹੜੀਆਂ ਉਹ ਨਾਕਾਮ ਕਰ ਦਿੱਤੀਆਂ ਨੇ।
ਹਾਂ, ਤਾਂ ਬਿਲਕੁਲ ਹੁਣ ਪਾਕਿਸਤਾਨ ਹੈ ਜਿਹੜਾ ਕਰਜ਼ਾ ਮੰਗਣ ਲਈ ਮਜਬੂਰ ਹੋ ਗਿਆ। ਆ ਤਾਂ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਕਿਸ ਤਰੀਕੇ ਉਹਨਾਂ ਨੇ Government of Pakistan official website ਤੇ, ਅਫੀਸ਼ੀਅਲ ਪੇਜ ਦੇ ਉੱਤੇ ਉਹਨਾਂ ਨੇ ਜਾਣਕਾਰੀ ਦਿੱਤੀ ਹੈ, ਜਿਸ ਤੋਂ ਸਿੱਧੇ ਸਿੱਧੇ ਤੌਰ ਤੇ ਪਤਾ ਲੱਗਦਾ ਹੈ ਕਿ ਪਾਕਿਸਤਾਨ ਦੀ ਜਿਹੜੀ ਅਰਥ ਵਿਵਸਥਾ ਹੁਣ ਹੋਰ ਵੀ ਜ਼ਿਆਦਾ ਕਮਜ਼ੋਰ ਹੋ ਗਈ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਇਸ ਵੇਲੇ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਦਰਅਸਲ ਪਾਕਿਸਤਾਨ ਨੂੰ ਭਾਰਤ ਦੇ ਨਾਲ ਪੰਗਾ ਲੈਣਾ ਹੁਣ ਮਹਿੰਗਾ ਪੈ ਗਿਆ। ਅੰਤਰਰਾਸ਼ਟਰੀ ਦੇਸ਼ਾਂ ਦੇ ਕੋਲੋਂ ਲੋਨ ਮੰਗੇ ਜਾ ਰਹੇ ਨੇ, ਕਰਜ਼ੇ ਮੰਗੇ ਜਾ ਰਹੇ ਨੇ ਕਿ ਜੋ ਵੀ ਇਸ ਜੰਗ ਦੇ ਵਿੱਚ ਉਹਨਾਂ ਦਾ ਲਾਸ ਹੋਇਆ, ਨੁਕਸਾਨ ਹੋਇਆ, ਉਸ ਦੀ ਭਰਪਾਈ ਵਾਸਤੇ ਅੰਤਰਰਾਸ਼ਟਰੀ ਦੇਸ਼ਾਂ ਦੇ ਕੋਲੋਂ ਪਾਕਿਸਤਾਨ ਨੇ ਹੁਣ ਮਦਦ ਮੰਗੀ ਹੈ। ਤਾਂ ਇਸ ਵੇਲੇ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਦਰਅਸਲ ਭਾਰਤ ਦੀ ਜਵਾਬੀ ਕਾਰਵਾਈ ਤੋਂ ਬਾਅਦ ਪਾਕਿਸਤਾਨ ਨੇ ਅੰਤਰਰਾਸ਼ਟਰੀ ਭਾਈਵਾਲਾਂ ਤੋਂ ਕਰਜ਼ਾ ਮੰਗਿਆ, ਮਾਮਲੇ ਨੂੰ ਸ਼ਾਂਤ ਕਰਵਾਉਣ ਦੀ ਹੈ ਜਿਹੜੀ ਅਪੀਲ ਕੀਤੀ ਹੈ। ਤਾਂ ਬਿਲਕੁਲ ਇਸ ਵੇਲੇ ਦੀ ਵੱਡੀ ਅਪਡੇਟ ਸਭ ਤੋਂ ਪਹਿਲਾਂ S M Z News ਤੇ ਦੱਸ ਦਿੰਦੇ ਹਾਂ ਕਿ ਪਾਕਿਸਤਾਨ ਨੇ ਅੰਤਰਰਾਸ਼ਟਰੀ ਦੇਸ਼ਾਂ ਦੇ ਕੋਲੋਂ ਕਰਜ਼ਾ ਮੰਗਣ ਦੀ ਅਪੀਲ ਕੀਤੀ ਹੈ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਪਾਕਿਸਤਾਨ ਨੇ ਭਾਰਤ ਦੇ ਨਾਲ ਪੰਗਾ ਤਾਂ ਲੈ ਲਿਆ, ਹੁਣ ਪੰਗਾ ਲੈਣਾ ਜਿਹੜਾ ਪਾਕਿਸਤਾਨ ਨੂੰ ਮਹਿੰਗਾ ਪੈ ਗਿਆ, ਕਿਉਂਕਿ ਜੰਗ ਲੱਗਣ ਲਈ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਆ ਕਿ ਅਰਥ ਵਿਵਸਥਾ ਜਿਹੜੀ ਉਹ ਸਟਰੋਂਗ ਹੋਣੀ ਬਹੁਤ ਜ਼ਰੂਰੀ ਹੈ। ਅਰਥ ਵਿਵਸਥਾ ਕਿਸ ਤਰ੍ਹਾਂ ਦੀ ਹੈ ਕਿਸੇ ਦੇਸ਼ ਦੀ, ਇਹ ਨਿਰਭਰ ਕਰਦਾ ਹੈ ਕਿ ਤੁਸੀਂ ਜੰਗ ਕਿਸ ਤਰੀਕੇ ਦੇ ਨਾਲ ਲੜ ਸਕਦੇ ਹੋ ਜਾਂ ਫਿਰ ਜਿੱਤ ਸਕਦੇ ਹੋ। ਤਾਂ ਪਾਕਿਸਤਾਨ ਜੋ ਅਜੇ ਵੀ ਸੱਤ ਮਈ ਨੂੰ ਭਾਰਤ ਦੇ ਅੱਤਵਾਦੀ ਕੈਂਪਾਂ ਦੇ ਹਮਲੇ ਤੋਂ ਉੱਭਰਿਆ ਨਹੀਂ ਹੈ, ਇਸ ਲਈ ਇੱਕ ਹੋਰ ਪ੍ਰੀਖਿਆ ਦੀ ਉਡੀਕ ਕਰ ਰਿਹਾ। ਪੈਸਿਆਂ ਦੀ ਤੰਗੀ ਚੱਲ ਰਿਹਾ ਪਾਕਿਸਤਾਨ ਨੌਂ ਮਈ ਨੂੰ I M F ਦੇ ਕਰਜ਼ਕਾਰੀ ਬੋਰਡ ਨੂੰ ਐਕਸਟੈਂਡ ਫੀਲਡ ਸਹੂਲਤ E F F ਦੀ ਪਹਿਲੀ ਸਮੀਖਿਆ ਲਈ ਮਿਲਣ ਵਾਲਾ ਹੈ, ਕਿਉਂਕਿ ਪਾਕਿਸਤਾਨ I M F ਤੋਂ ਹੋਰ ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਦੀ ਹੈ ਜਿਹੜੀ ਮੰਗ ਕਰ ਰਿਹਾ। ਮੀਟਿੰਗ ਹੋਰ ਵੀ ਮਹੱਤਵਪੂਰਨ ਰੱਖਦੀ ਹੈ ਕਿਉਂਕਿ ਭਾਰਤ ਦੇ ਆਪਰੇਸ਼ਨ ਸਿੰਦੂਰ ਤੋਂ ਕੁਝ ਦਿਨ ਬਾਅਦ ਆਈ ਹੈ, ਜਿਸ ਨੇ ਪਾਕਿਸਤਾਨ ਅਤੇ ਪਾਕਿਸਤਾਨ ਦੇ ਕਬਜ਼ੇ ਵਾਲੇ ਕਸ਼ਮੀਰ ਦੇ ਵਿੱਚ ਨੌ ਅੱਤਵਾਦੀ ਟਿਕਾਣਿਆਂ ਨੂੰ ਤਬਾਹ ਕਰ ਦਿੱਤਾ ਸੀ। ਤਾਂ ਭਾਰਤ ਨੇ ਪਾਕਿਸਤਾਨ ਨੂੰ ਦਿੱਤੀ ਜਾਣ ਵਾਲੀ ਵਿੱਤੀ ਸਹਾਇਤਾ ਤੇ I M F ਦੇ ਕੋਲ ਇਤਰਾਜ਼ ਉਠਾਇਆ। ਭਾਰਤ ਨੇ ਕਿਹਾ ਫੰਡ ਸਿੱਧੇ ਤੌਰ ਤੇ ਦੇਸ਼ ਨੂੰ ਘਰੇਲੂ ਸਰੋਤਾਂ ਨੂੰ ਆਪਣੇ ਫੌਜੀ ਖੂਫੀਆ ਤੰਤਰ I S I ਸਮੇਤ ਅਤੇ ਲਸ਼ਕਰ ਏ ਤੋਇਬਾ ਯਾਨੀ ਕਿ E L T ਅਤੇ ਜੈਸ਼ ਏ ਮੁਹੰਮਦ ਵਰਗੇ ਅੱਤਵਾਦੀ ਸਮੂਹਾਂ ਵੱਲ ਮੋੜਨ ਦੇ ਯੋਗ ਬਣਾਉਂਦੇ ਨੇ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਤੇਈ ਦੇ ਵਿੱਚ ਪਾਕਿਸਤਾਨ ਨੇ I M F ਤੋਂ ਸੱਤ ਬਿਲੀਅਨ ਡਾਲਰ ਦਾ ਬੇਲ ਆਊਟ ਪ੍ਰਾਪਤ ਕੀਤਾ ਸੀ, ਜਿਸ ਤੋਂ ਬਾਅਦ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਜਲਵਾਯੂ ਲਚਕਤਾ ਦਾ ਸਮਰਥਨ ਕਰਨ ਲਈ ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਨੇ ਜਿਹੜੇ ਵਾਧੂ ਦਿੱਤੇ ਗਏ ਸੀ। ਲਗਭਗ ਡਾਲਰ ਨੇ ਜਿਹੜੇ ਤਿੰਨ ਸੌ ਪੰਜਾਹ ਬਿਲੀਅਨ ਦੀ ਮਾਮੂਲੀ ਆਰਥਿਕਤਾ ਵਾਲੇ ਦੇਸ਼ ਲਈ ਮਹੱਤਵਪੂਰਨ ਰਕਮਾਂ ਨੇ। ਤਾਂ ਬਿਲਕੁਲ ਅਪਡੇਟ ਤੁਹਾਨੂੰ ਦੇ ਦਿੱਤੀ ਹੈ ਕਿ ਪਾਕਿਸਤਾਨ ਹੈ ਜਿਹੜਾ ਜਿਸ ਵੇਲੇ ਜੰਗ ਦੀ ਉਸਦੇ ਵੱਲੋਂ ਤਿਆਰੀ ਲਗਾਤਾਰ ਹੋ ਰਹੀ ਹੈ, ਭਾਰਤ ਨੂੰ ਨਿਸ਼ਾਨਾ ਲਗਾਤਾਰ ਬਣਾਇਆ ਜਾ ਰਿਹਾ, ਪਰ ਭਾਰਤੀ ਫੌਜ ਨੇ ਕਾਰਵਾਈ ਕੀਤੀ ਹੈ। ਸਾਰੀਆਂ ਕੋਸ਼ਿਸ਼ਾਂ ਪਾਕਿਸਤਾਨ ਦੀਆਂ ਨੇ ਜਿਹੜੀਆਂ ਉਹ ਨਾਕਾਮ ਕਰ ਦਿੱਤੀਆਂ ਨੇ। ਤਾਂ ਬਿਲਕੁਲ ਹੁਣ ਪਾਕਿਸਤਾਨ ਹੈ ਜਿਹੜਾ ਕਰਜ਼ਾ ਮੰਗਣ ਲਈ ਮਜਬੂਰ ਹੋ ਗਿਆ। ਆ ਤਾਂ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਕਿਸ ਤਰੀਕੇ ਉਹਨਾਂ ਨੇ Government of Pakistan official website ਤੇ, ਅਫੀਸ਼ੀਅਲ ਪੇਜ ਦੇ ਉੱਤੇ ਉਹਨਾਂ ਨੇ ਜਾਣਕਾਰੀ ਦਿੱਤੀ ਹੈ, ਜਿਸ ਤੋਂ ਸਿੱਧੇ ਸਿੱਧੇ ਤੌਰ ਤੇ ਪਤਾ ਲੱਗਦਾ ਹੈ ਕਿ ਪਾਕਿਸਤਾਨ ਦੀ ਜਿਹੜੀ ਅਰਥ ਵਿਵਸਥਾ ਹੁਣ ਹੋਰ ਵੀ ਜ਼ਿਆਦਾ ਕਮਜ਼ੋਰ ਹੋ ਗਈ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਇਸ ਵੇਲੇ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਦਰਅਸਲ ਪਾਕਿਸਤਾਨ ਨੂੰ ਭਾਰਤ ਦੇ ਨਾਲ ਪੰਗਾ ਲੈਣਾ ਹੁਣ ਮਹਿੰਗਾ ਪੈ ਗਿਆ। ਅੰਤਰਰਾਸ਼ਟਰੀ ਦੇਸ਼ਾਂ ਦੇ ਕੋਲੋਂ ਲੋਨ ਮੰਗੇ ਜਾ ਰਹੇ ਨੇ, ਕਰਜ਼ੇ ਮੰਗੇ ਜਾ ਰਹੇ ਨੇ ਕਿ ਜੋ ਵੀ ਇਸ ਜੰਗ ਦੇ ਵਿੱਚ ਉਹਨਾਂ ਦਾ ਲਾਸ ਹੋਇਆ, ਨੁਕਸਾਨ ਹੋਇਆ, ਉਸ ਦੀ ਭਰਪਾਈ ਵਾਸਤੇ ਅੰਤਰਰਾਸ਼ਟਰੀ ਦੇਸ਼ਾਂ ਦੇ ਕੋਲੋਂ ਪਾਕਿਸਤਾਨ ਨੇ ਹੁਣ ਮਦਦ ਮੰਗੀ ਹੈ। ਤਾਂ ਇਸ ਵੇਲੇ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਦਰਅਸਲ ਭਾਰਤ ਦੀ ਜਵਾਬੀ ਕਾਰਵਾਈ ਤੋਂ ਬਾਅਦ ਪਾਕਿਸਤਾਨ ਨੇ ਅੰਤਰਰਾਸ਼ਟਰੀ ਭਾਈਵਾਲਾਂ ਤੋਂ ਕਰਜ਼ਾ ਮੰਗਿਆ, ਮਾਮਲੇ ਨੂੰ ਸ਼ਾਂਤ ਕਰਵਾਉਣ ਦੀ ਹੈ ਜਿਹੜੀ ਅਪੀਲ ਕੀਤੀ ਹੈ। ਤਾਂ ਬਿਲਕੁਲ ਇਸ ਵੇਲੇ ਦੀ ਵੱਡੀ ਅਪਡੇਟ ਸਭ ਤੋਂ ਪਹਿਲਾਂ S M Z News ਤੇ ਦੱਸ ਦਿੰਦੇ ਹਾਂ ਕਿ ਪਾਕਿਸਤਾਨ ਨੇ ਅੰਤਰਰਾਸ਼ਟਰੀ ਦੇਸ਼ਾਂ ਦੇ ਕੋਲੋਂ ਕਰਜ਼ਾ ਮੰਗਣ ਦੀ ਅਪੀਲ ਕੀਤੀ ਹੈ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਪਾਕਿਸਤਾਨ ਨੇ ਭਾਰਤ ਦੇ ਨਾਲ ਪੰਗਾ ਤਾਂ ਲੈ ਲਿਆ, ਹੁਣ ਪੰਗਾ ਲੈਣਾ ਜਿਹੜਾ ਪਾਕਿਸਤਾਨ ਨੂੰ ਮਹਿੰਗਾ ਪੈ ਗਿਆ, ਕਿਉਂਕਿ ਜੰਗ ਲੱਗਣ ਲਈ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਆ ਕਿ ਅਰਥ ਵਿਵਸਥਾ ਜਿਹੜੀ ਉਹ ਸਟਰੋਂਗ ਹੋਣੀ ਬਹੁਤ ਜ਼ਰੂਰੀ ਹੈ। ਅਰਥ ਵਿਵਸਥਾ ਕਿਸ ਤਰ੍ਹਾਂ ਦੀ ਹੈ ਕਿਸੇ ਦੇਸ਼ ਦੀ, ਇਹ ਨਿਰਭਰ ਕਰਦਾ ਹੈ ਕਿ ਤੁਸੀਂ ਜੰਗ ਕਿਸ ਤਰੀਕੇ ਦੇ ਨਾਲ ਲੜ ਸਕਦੇ ਹੋ ਜਾਂ ਫਿਰ ਜਿੱਤ ਸਕਦੇ ਹੋ। ਤਾਂ ਪਾਕਿਸਤਾਨ ਜੋ ਅਜੇ ਵੀ ਸੱਤ ਮਈ ਨੂੰ ਭਾਰਤ ਦੇ ਅੱਤਵਾਦੀ ਕੈਂਪਾਂ ਦੇ ਹਮਲੇ ਤੋਂ ਉੱਭਰਿਆ ਨਹੀਂ ਹੈ, ਇਸ ਦੇ ਲਈ ਇੱਕ ਹੋਰ ਪ੍ਰੀਖਿਆ ਦੀ ਉਡੀਕ ਕਰ ਰਿਹਾ। ਪੈਸਿਆਂ ਦੀ ਤੰਗੀ ਚੱਲ ਰਿਹਾ ਪਾਕਿਸਤਾਨ ਨੌਂ ਮਈ ਨੂੰ I M F ਦੇ ਕਰਜ਼ਕਾਰੀ ਬੋਰਡ ਨੂੰ ਐਕਸਟੈਂਡ ਫੀਲਡ ਸਹੂਲਤ E F F ਦੀ ਪਹਿਲੀ ਸਮੀਖਿਆ ਲਈ ਮਿਲਣ ਵਾਲਾ ਹੈ, ਕਿਉਂਕਿ ਪਾਕਿਸਤਾਨ I M F ਤੋਂ ਹੋਰ ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਦੀ ਹੈ ਜਿਹੜੀ ਮੰਗ ਕਰ ਰਿਹਾ। ਮੀਟਿੰਗ ਹੋਰ ਵੀ ਮਹੱਤਵਪੂਰਨ ਰੱਖਦੀ ਹੈ ਕਿਉਂਕਿ ਭਾਰਤ ਦੇ ਆਪਰੇਸ਼ਨ ਸਿੰਦੂਰ ਤੋਂ ਕੁਝ ਦਿਨ ਬਾਅਦ ਆਈ ਹੈ, ਜਿਸ ਨੇ ਪਾਕਿਸਤਾਨ ਅਤੇ ਪਾਕਿਸਤਾਨ ਦੇ ਕਬਜ਼ੇ ਵਾਲੇ ਕਸ਼ਮੀਰ ਦੇ ਵਿੱਚ ਨੌ ਅੱਤਵਾਦੀ ਟਿਕਾਣਿਆਂ ਨੂੰ ਤਬਾਹ ਕਰ ਦਿੱਤਾ ਸੀ। ਤਾਂ ਭਾਰਤ ਨੇ ਪਾਕਿਸਤਾਨ ਨੂੰ ਦਿੱਤੀ ਜਾਣ ਵਾਲੀ ਵਿੱਤੀ ਸਹਾਇਤਾ ਤੇ I M F ਦੇ ਕੋਲ ਇਤਰਾਜ਼ ਉਠਾਇਆ। ਭਾਰਤ ਨੇ ਕਿਹਾ ਫੰਡ ਸਿੱਧੇ ਤੌਰ ਤੇ ਦੇਸ਼ ਨੂੰ ਘਰੇਲੂ ਸਰੋਤਾਂ ਨੂੰ ਆਪਣੇ ਫੌਜੀ ਖੂਫੀਆ ਤੰਤਰ I S I ਸਮੇਤ ਅਤੇ ਲਸ਼ਕਰ ਏ ਤੋਇਬਾ ਯਾਨੀ ਕਿ E L T ਅਤੇ ਜੈਸ਼ ਏ ਮੁਹੰਮਦ ਵਰਗੇ ਅੱਤਵਾਦੀ ਸਮੂਹਾਂ ਵੱਲ ਮੋੜਨ ਦੇ ਯੋਗ ਬਣਾਉਂਦੇ ਨੇ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਤੇਈ ਦੇ ਵਿੱਚ ਪਾਕਿਸਤਾਨ ਨੇ I M F ਤੋਂ ਸੱਤ ਬਿਲੀਅਨ ਡਾਲਰ ਦਾ ਬੇਲ ਆਊਟ ਪ੍ਰਾਪਤ ਕੀਤਾ ਸੀ, ਜਿਸ ਤੋਂ ਬਾਅਦ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਜਲਵਾਯੂ ਲਚਕਤਾ ਦਾ ਸਮਰਥਨ ਕਰਨ ਲਈ ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਨੇ ਜਿਹੜੇ ਵਾਧੂ ਦਿੱਤੇ ਗਏ ਸੀ। ਲਗਭਗ ਡਾਲਰ ਨੇ ਜਿਹੜੇ ਤਿੰਨ ਸੌ ਪੰਜਾਹ ਬਿਲੀਅਨ ਦੀ ਮਾਮੂਲੀ ਆਰਥਿਕਤਾ ਵਾਲੇ ਦੇਸ਼ ਲਈ ਮਹੱਤਵਪੂਰਨ ਰਕਮਾਂ ਨੇ। ਤਾਂ ਬਿਲਕੁਲ ਅਪਡੇਟ ਤੁਹਾਨੂੰ ਦੇ ਦਿੱਤੀ ਹੈ ਕਿ ਪਾਕਿਸਤਾਨ ਹੈ ਜਿਹੜਾ ਜਿਸ ਵੇਲੇ ਜੰਗ ਦੀ ਉਸਦੇ ਵੱਲੋਂ ਤਿਆਰੀ ਲਗਾਤਾਰ ਹੋ ਰਹੀ ਹੈ, ਭਾਰਤ ਨੂੰ ਨਿਸ਼ਾਨਾ ਲਗਾਤਾਰ ਬਣਾਇਆ ਜਾ ਰਿਹਾ, ਪਰ ਭਾਰਤੀ ਫੌਜ ਨੇ ਕਾਰਵਾਈ ਕੀਤੀ ਹੈ। ਸਾਰੀਆਂ ਕੋਸ਼ਿਸ਼ਾਂ ਪਾਕਿਸਤਾਨ ਦੀਆਂ ਨੇ ਜਿਹੜੀਆਂ ਉਹ ਨਾਕਾਮ ਕਰ ਦਿੱਤੀਆਂ ਨੇ। ਤਾਂ ਬਿਲਕੁਲ ਹੁਣ ਪਾਕਿਸਤਾਨ ਹੈ ਜਿਹੜਾ ਕਰਜ਼ਾ ਮੰਗਣ ਲਈ ਮਜਬੂਰ ਹੋ ਗਿਆ। ਆ ਤਾਂ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਕਿਸ ਤਰੀਕੇ ਉਹਨਾਂ ਨੇ Government of Pakistan official website ਤੇ, ਅਫੀਸ਼ੀਅਲ ਪੇਜ ਦੇ ਉੱਤੇ ਉਹਨਾਂ ਨੇ ਜਾਣਕਾਰੀ ਦਿੱਤੀ ਹੈ, ਜਿਸ ਤੋਂ ਸਿੱਧੇ ਸਿੱਧੇ ਤੌਰ ਤੇ ਪਤਾ ਲੱਗਦਾ ਹੈ ਕਿ ਪਾਕਿਸਤਾਨ ਦੀ ਜਿਹੜੀ ਅਰਥ ਵਿਵਸਥਾ ਹੁਣ ਹੋਰ ਵੀ ਜ਼ਿਆਦਾ ਕਮਜ਼ੋਰ ਹੋ ਗਈ ਹੈ। ਸਤਿ।